ਸਤਿ ਸ੍ਰੀ ਅਕਾਲ ਦੋਸਤੋ, ਨਵੀਂ ਵੀਡੀਓ ਲੈ ਆਏ ਬਾਈ ਜੀ। ਆਪਾਂ ਖੜੇ ਆ Bittu car bazar jalandhar ਸ਼ਹਿਰ ਤੇ ਬੰਟੀ ਹੁੰਨੇ ਵਾਲਾ ਭਾਜੀ ਆਪਣੇ ਨਾਲ ਨੇ। ਸਤਿ ਸ੍ਰੀ ਅਕਾਲ ਭਾਜੀ।
ਸਤਿ ਸ੍ਰੀ ਅਕਾਲ ਜੀ।
ਹੋਰ ਸਿਹਤਾਂ ਠੀਕ ਜੀ?
ਬਹੁਤ ਵਧੀਆ ਜੀ। ਅਰੇ
ਤੇ ਅੱਜ ਦੀ ਵੀਡੀਓ ਦੇ ਵਿੱਚ ਬਾਈ ਜੀ ਤੁਹਾਨੂੰ ਤੋਹਫੇ ਹੀ ਦੇਣੇ ਨੇ। ਇੱਕ ਤੋਹਫਾ ਤਾਂ ਆ ਖੜਾ ਹੈ।
ਬਿਲਕੁਲ ਬਿਲਕੁਲ ਜੀ ਬਿਲਕੁਲ। ਇੱਕ ਤੋਹਫਾ ਜਿਹੜਾ ਨਹੀਂ ਮਿਲਦਾ ਤੁਹਾਨੂੰ ਦਵਾਂਗੇ ਐਮਈਓ ਪੈਟਰੋਲ ਦੀ, ਉਹ ਵੀ ਉੱਨੀ ਮਾਡਲ।
ਹਾਂ, ਉੱਨੀ ਮਾਡਲ, ਠੀਕ ਹੈ ਜੀ।
ਹਰ ਹਫ਼ਤੇ ਤੁਹਾਨੂੰ ਇੱਕ ਤੋਹਫਾ ਆਪਾਂ ਵਧੀਆ ਦੇਈਦਾ, ਸਾਰੇ ਓਰੀਜਨਲ।
ਜੀ ਹਾਂ,
ਪਹਿਲੇ ਤੁਹਾਨੂੰ ਆਹ ਦਿਖਾ ਲਈਏ, ਫਿਰ ਇਸ ਤੋਂ ਬਾਅਦ ਆਪਾਂ ਤੁਹਾਨੂੰ ਐਮਈਓ ਦਿਖਾਉਂਦੇ ਹਾਂ।
ਤੇ ਆਹ ਗੱਡੀ ਹੈ ਨਾ ਜਿਹੜੀ, ਇਹ ਵੀ ਐ ਮੰਨੋ ਤੁਸੀਂ ਮਾਡਲ ਬੇਸ਼ੱਕ ਨੀਵਾਂ, ਤੁਸੀਂ ਦੋ ਹਜ਼ਾਰ ਪੱਚੀ ਮਾਡਲ ਸਮਝ ਕੇ ਚੱਲੋ ਇਹਨੂੰ।
ਬਿਲਕੁਲ ਜੀ ਬਿਲਕੁਲ।
ਉਹ ਕਿੱਦਾਂ, ਉਹ ਭਾਜੀ ਦੱਸਣਗੇ, ਦੱਸਿਓ ਭਾਜੀ।
ਇਹ ਭਾਜੀ ਮਾਡਲ ਨੌ ਹੈ, ਵੈਸੇ ਤਾਂ ਇਹਦੀ ਉਨੱਤੀ ਤੱਕ ਆਰਸੀ ਪਾਸ ਹੋਣੀ ਸੀ, ਪਰ ਆਪਣੇ ਕੋਲ ਆ ਜਿਹੜੀ ਸਲਿੱਪ ਵੀ ਆ ਗਈ ਹੈ ਸਾਰੀ।
ਹੂੰ
ਇਹ ਗੱਡੀ ਆਪਾਂ ਨੂੰ ਦੋ ਹਜ਼ਾਰ ਚਾਲੀ ਤੱਕ ਆਰਸੀ ਪਾਸ ਮਿਲੂਗੀ,
ਹੂੰ ਮਤਲਬ ਪੱਚੀ ਤੋਂ ਚਾਲੀ ਤੱਕ ਪੰਦਰਾਂ ਸਾਲ ਦੀ ਆਰਸੀ ਪਾਸ ਮਿਲੂ ਬਾਈ ਜੀ ਨਾਲ।
ਚਾਲੀ ਤੱਕ, ਪੰਦਰਾਂ ਸਾਲ ਲਈ ਹੋਰ, ਪੰਦਰਾਂ ਸਾਲ ਦੀ ਆਰਸੀ ਪਾਸ ਮਿਲੂਗੀ।
ਹੂੰ
ਤੇ ਰੇਟ ਵੀ ਆਪਾਂ ਇਹਦਾ ਉਹ ਪਹਿਲੇ ਜਿਹੜਾ ਸੀਗਾ ਵਧਾਇਆ ਨਹੀਂ ਹੈ, ਰੇਟ ਆਪਣਾ ਉਹੀ ਰਹੇਗਾ।
ਠੀਕ ਹੈ,
ਤੇ ਗੱਡੀ ਬਿਲਕੁਲ ਨਵੀਂ ਹੈ, ਸੈਕਿੰਡ ਓਨਰ ਹੈ, ਆਪਣੇ ਐਨ ਆਰ ਆਈ ਵੀਰ ਦੀ ਗੱਡੀ ਹੈ।
ਅਲਾਏ ਦਿਖਾ ਦੇ ਬਾਈ। ਹੂੰ
ਅਲੋਏ ਟਾਇਰ ਪੰਜੇ ਨਵੇਂ ਹੈ, ਅੰਦਰੋਂ ਸੀਟ ਕਵਰ ਬਿਲਕੁਲ ਨਵੇਂ ਹੈ, ਗੱਡੀ ਦਾ ਇੰਟੀਰੀਅਰ ਬਿਲਕੁਲ ਨਵਾਂ ਆਇਆ,
ਜੀ। ਹੂੰ ਸੱਤਰ ਮੈਟਿੰਗ ਵਗੈਰਾ ਸਭ ਕੁਝ ਹੋਇਆ ਹੋਇਆ।
ਸਭ ਕੁਝ ਹੋਈ ਹੋਈ ਹੈ। ਤੇ ਗੱਡੀ ਦਾ ਰੇਟ ਹੈਗਾ ਸਿਰਫ ਤੇ ਸਿਰਫ ਦੋ ਲੱਖ ਚਾਲੀ ਹਜ਼ਾਰ ਰੁਪਈਆ।
ਹਾਂ, ਦੋ ਲੱਖ ਚਾਲੀ ਹਜ਼ਾਰ ਦੇ ਵਿੱਚ ਤੁਹਾਨੂੰ ਪੰਦਰਾਂ ਸਾਲ ਦੀ ਆਰਸੀ ਪਾਸਿੰਗ ਨਾਲ ਮਿਲੂਗੀ ਬਾਈ ਜੀ। ਜੇ ਆਪਾਂ ਨਵੀਂ ਗੱਡੀ ਕਢਾਉਣੇ ਨਾ ਏਜੰਸੀ ਚੋਂ, ਤਾਂ ਉਹਦੀ ਪੰਦਰਾਂ ਸਾਲ ਦੀ ਆਰਸੀ ਪਾਸ ਹੁੰਦੀ ਆ ਕਾਪੀ ਦੇ ਉੱਤੇ, ਤੇ ਇਹਦੀ ਵੀ ਪੰਦਰਾਂ ਸਾਲ ਦੀ ਆਰਸੀ ਪਾਸ।
ਬਿਲਕੁਲ ਬਿਲਕੁਲ,
ਤੇ ਆਹ ਤੋਹਫਾ ਤੁਹਾਡੇ ਵਾਸਤੇ, ਦੋ ਚਾਲੀ ਦੀ ਗੱਡੀ ਦੇ ਦੇਣੀ ਆਪਾਂ।
ਬਿਲਕੁਲ ਤੋਹਫਾ ਹੈ। ਦੋ ਚਾਲੀ ਦੀ ਗੱਡੀ ਦੇ ਦੇਣੀ ਹੈ, ਚਾਲੀ ਤੱਕ ਆਰਸੀ ਪਾਸ।
ਠੀਕ ਹੈ। ਅੱਗੇ ਆ ਗਈ ਬਾਈ ਜੀ ਐਮੀਓ ਕਾਰ, ਇਹ ਵੀ ਤੋਹਫਾ ਹੀ ਆ। ਦੱਸਿਓ ਭਾਜੀ ਗੱਡੀ ਬਾਰੇ।
ਭਾਜੀ ਐਮਈਓ ਪੈਟਰੋਲ ਜਿਹੜੀ ਕਿ ਬਹੁਤ ਘੱਟ ਮਿਲਦੀ ਆ, ਡੀਜ਼ਲ ਦੀ ਆਪਾਂ ਵੀ ਬਹੁਤ ਵੇਚੀਆਂ ਆ, ਆਉਂਦੀਆਂ ਆ, ਪੈਟਰੋਲ ਬਹੁਤ ਪਹਿਲੀ ਵਾਰੀ ਆਈ ਆ।
ਹਾਂਜੀ,
ਉੱਨੀ ਮਾਡਲ ਦੀ ਗੱਡੀ ਹੈ, ਐਡਵੋਕੇਟ ਬਹੁਤ ਮਸ਼ਹੂਰ Jalandhar ਦੇ, ਉਹਨਾਂ ਦੇ ਨਾਮ ਤੇ ਗੱਡੀ ਹੈ।
ਠੀਕ ਹੈ।
ਤੇ ਬੰਪਰ ਟੂ ਬੰਪਰ ਗੱਡੀ ਦੀ ਸਾਰੀ ਓਰੀਜਨਲ ਦੀ ਗਾਰੰਟੀ ਹੈ, ਬਿਲਕੁਲ ਨਵੀਂ ਗੱਡੀ ਹੈ।
ਹੂੰ
ਤੁਸੀਂ ਕੰਡੀਸ਼ਨ ਵੀ ਚੈੱਕ ਕਰ ਲਓ, ਜਿੱਦਾਂ ਆਪਾਂ ਸਮਝ ਲਓ ਸ਼ੋਰੂਮ ਚੋਂ ਨਵੀਂ ਗੱਡੀ ਕਢਾਈ ਦੀ ਆ, ਉਦਾਂ ਇਹ ਗੱਡੀ ਦੀ ਕੰਡੀਸ਼ਨ ਆ,
ਜੀ, ਉਦਾਂ ਦੀ ਕੰਡੀਸ਼ਨ ਆ, ਸੀਟ ਕਵਰ ਨਵੇਂ, ਐਂਡਰੋਇਡ ਪਲੇਅਰ ਲੱਗਿਆ ਹੋਇਆ, ਗੱਡੀ ਅੰਦਰੋਂ ਵੀ ਨਵੀਂ ਬਾਹਰੋਂ ਵੀ ਨਵੀਂ।
ਐਂਡਰੋਇਡ।
ਚੱਲੀ ਭਾਜੀ ਕਿੰਨੀ ਹੈ?
ਤੇ ਰੇਟ ਵੀ ਬਿਲਕੁਲ ਜਾਇਜ਼ ਰੱਖਿਆ ਆਪਾਂ ਇਹਦਾ, ਸਿਰਫ ਤੇ ਸਿਰਫ ਚਾਰ ਲੱਖ ਚਾਲੀ ਹਜ਼ਾਰ ਰੁਪਏ ਵਿੱਚ ਤੁਹਾਨੂੰ ਉੱਨੀ ਮਾਡਲ ਐਮਈਓ ਦੇ ਦੇਣੀ ਆ,
ਉੱਨੀ ਮਾਡਲ ਪੈਟਰੋਲ ਦੀ ਐਮਓ ਚਾਰ ਲੱਖ ਚਾਲੀ ਹਜ਼ਾਰ।
ਚਾਲੀ ਹਜ਼ਾਰ ਰੁਪਏ ਦੇ ਵਿੱਚ।
ਚੱਲੀ ਕਿੰਨੀ ਹੈ ਭਾਜੀ ਇਹ ਗੱਡੀ?
ਚੱਲੀ ਹੈਗੀ ਆ ਸਿਰਫ ਭਾਜੀ ਪੈਂਹਠ ਹਜ਼ਾਰ ਕਿਲੋਮੀਟਰ।
ਪੈਂਹਠ ਹਜ਼ਾਰ ਸਿਰਫ ਚੱਲੀ ਹੈ। ਤੇ ਡਾਊਨ ਪੇਮੈਂਟ ਕਿੰਨੀ ਚਾਹੀਦੀ ਆ?
ਡਾਊਨ ਕਿ ਮੈਂ ਹੁਣ ਪੈਂਤੀ ਚਾਲੀ ਹਜ਼ਾਰ ਰੁਪਏ ਚਾਹੀਦਾ, ਜੇ ਸਿਬਲ ਓਕੇ ਤਾਂ ਪੂਰਾ ਵੀ ਲੋਨ ਹੋ ਜਾਏਗਾ। ਉੱਨੀ ਮਾਡਲ ਦੀ ਗੱਡੀ ਹੈ।
ਠੀਕ ਹੈ। ਅੱਗੇ ਆ ਗਈ ਬਾਈ ਜੀ ਨਵੀਂ ਸ਼ੇਪ ਵਾਲੀ ਸਲੇਰੀਓ ਕਾਰ, ਦੱਸਿਓ ਭਾਜੀ ਗੱਡੀ ਬਾਰੇ।
ਇਹ ਭਾਜੀ ਬਿਲਕੁਲ ਜਿੱਦਾਂ ਆਪਾਂ ਸ਼ੋਰੂਮ ਚੋਂ ਕਢਾਉਂਦੇ ਆ, ਨੈਕਸਟ ਟੂ ਸ਼ੋਰੂਮ ਕਾਰ ਆ, ਤੇ ਸਭ ਤੋਂ ਟੌਪ ਦਾ ਮਾਡਲ ਹੈ ਜ਼ੈਡ ਐਕਸ ਆਈ, ਤੇ ਚੱਲੀ ਹੈਗੀ ਸਿਰਫ ਤੇ ਸਿਰਫ ਉੱਨੀ ਹਜ਼ਾਰ ਕਿਲੋਮੀਟਰ।
ਹੂੰ ਠੀਕ ਹੈ। ਮਾਡਲ ਕਿੰਨਾ ਭਾਜੀ?
ਮਾਡਲ ਦੋ ਹਜ਼ਾਰ ਤੇਈ, ਜ਼ੈਡ ਐਕਸ ਆਈ, ਉੱਨੀ ਹਜ਼ਾਰ ਕਿਲੋਮੀਟਰ ਚੱਲੀ, ਪਹਿਲੇ ਨਾਂ ਦੀ, ਦੋਨੇ ਚਾਬੀਆਂ, ਸਰਵਿਸ ਬੁੱਕ।
ਹੂੰ ਉੱਨੀ ਹਜ਼ਾਰ ਚੱਲੀ, ਪਹਿਲੇ ਨਾਂ ਦੀ।
ਮੈਂ ਜਿੱਦਾਂ ਸਮਝ ਲਓ ਆਪਾਂ ਸ਼ੋਰੂਮ ਚੋਂ ਨਵੀਂ ਕਢਾਣੀ ਹੈ ਤੇ ਇਹ ਲੈਣੀ ਹੈ, ਲਿਫਾਫੇ ਚੜੇ ਆ ਗੱਡੀ ਦੇ ਅਜੇ, ਪਿਛਲੀਆਂ ਸੀਟਾਂ ਤੇ ਅਜੇ ਕੋਈ ਬੈਠਾ ਹੀ ਨਹੀਂ ਹੈ।
ਹੂੰ ਹਾਂ ਬਿਲਕੁਲ। ਤੇ ਭਾਈ ਜੇਕਰ ਕੋਈ ਬੰਦਾ ਨਵੀਂ ਗੱਡੀ ਸਲੇਰੀਓ ਲੈਣ ਦੀ ਸੋਚ ਰਿਹਾ ਹੋਵੇ, ਉਹਨੂੰ ਆਪਾਂ ਕਹਿ ਦਈਏ ਵੀ ਰੁਕ ਜਾ।
ਰੁਕ ਜਾ ਜੀ ਭਾਜੀ, ਨਵੀਂ ਆਣੀ ਹੈ ਸਾਢੇ ਛੇ ਸੱਤ ਲੱਖ ਦੇ ਵਿੱਚ ਜ਼ੈਡ ਐਕਸ ਆਈ ਜਿਹੜੀ ਹੈ, ਤੇ ਆਪਾਂ ਆਇਆ ਤੁਹਾਨੂੰ ਨਵਿਆਂ ਵਰਗੀ ਗੱਡੀ ਦੇ ਦੇਣੀ ਸਿਰਫ ਤੇ ਸਿਰਫ ਚਾਰ ਲੱਖ ਸੱਤਰ ਹਜ਼ਾਰ ਰੁਪਏ ਦੀ।
ਹੂੰ ਚਾਰ ਲੱਖ ਸੱਤਰ ਹਜ਼ਾਰ ਦੀ, ਤੇਈ ਮਾਡਲ, ਪਹਿਲੇ ਨਾਂ ਤੇ, ਸਿਰਫ ਉੱਨੀ ਹਜ਼ਾਰ ਚੱਲੀ ਹੋਈ।
ਹੈਗੀ ਵੀ Z X I, ਸਭ ਤੋਂ ਟੌਪ ਮਾਡਲ।
ਕੀ ਬਾਤ ਹੈ। ਤੇ ਡਾਊਨ ਪੇਮੈਂਟ ਭਾਜੀ ਦੀ?
ਡਾਊਨ ਪੇਮੈਂਟ ਇਹਦੇ ਹੋਈ ਚਾਲੀ ਪੰਜਾਹ ਹਜ਼ਾਰ ਰੁਪਏ ਚਾਹੀਦਾ, ਸਿਬਲ ਚਾਹੀਦਾ, ਓਕੇ, ਬਾਕੀ ਹੋ ਜਾਏਗਾ।
ਸਾਰੀ ਲੋਨ ਹੋ ਜੂ, ਚਾਲੀ ਪੰਜਾਹ ਹਜ਼ਾਰ ਲੈ ਆਇਓ। ਅੱਗੇ ਖੜੀ ਆ ਕਵਿਡ ਕਾਰ, ਦੱਸਿਓ ਭਾਜੀ।
ਭਾਜੀ, ਕਵਿਡ ਹੈਗੀ ਆ ਸੋਲਾਂ ਮਾਡਲ। ਪਿਛਲੇ ਹਫਤੇ ਆਪਾਂ ਵੀਡੀਓ ਪਾਈ ਸੀ, ਗੱਡੀ ਤਿਆਰ ਨਹੀਂ ਸੀ ਹੋਈ ਉਦੋਂ ਆਈ ਸੀ। ਅੱਜ ਥੋੜੀ ਗੱਡੀ ਆਪਾਂ ਤਿਆਰ ਕਰਵਾਤੀ ਆ ਤੇ ਗੱਡੀ ਦੇ ਬਿਲਕੁਲ ਇਸ ਲਈ ਓਕੇ ਹੋ ਗਈ ਹੈ ਗੱਡੀ ਸਾਰੀ ਤੇ ਗੱਡੀ ਦਾ ਰੇਟ ਆਪਾਂ ਬਿਲਕੁਲ ਜਾਇਜ਼, ਸੋਲਾਂ ਮਾਡਲ, ਦੂਜੇ ਨਾਂ ਦੀ ਗੱਡੀ ਦੇ ਦਾਂਗੇ ਇੱਕ ਲੱਖ ਤੇ ਪਚੱਤਰ ਹਜ਼ਾਰ ਰੁਪਏ ਦੀ।
ਜੀ, ਜੀ। ਕੀ ਬਾਤ ਹੈ, ਸੋਲਾਂ ਮਾਡਲ ਕਵਿਡ ਇੱਕ ਲੱਖ ਪਚੱਤਰ ਹਜ਼ਾਰ ਦੀ ਮਿਲ ਜੂਗੀ
ਉਹ ਵੀ top model R X T.
R X T top model, seat cover ਵਧੀਆ ਪਏ ਹੋਏ ਨੇ ਤੇ ਕੋਈ ਇੱਕ ਰੁਪਏ ਦਾ ਕੰਮ ਖਰਚਾ।
ਫਰਮ ਹੈ ਕਿ ਇਹਦਾ ਰੇਟ ਫਿਕਸ ਹੋਏਗਾ, ਕੋਈ ਆ ਕੇ ਇਹ ਨਾ ਕਿ ਰੇਟ ਘੱਟ ਕਰ ਲਓ, ਜਿਹਨੇ ਬੁੱਕ ਕਰਨੀ ਕਰ ਲਓ।
ਹਾਂ
ਉਹ ਪਿਛਲੇ ਹਫਤੇ ਬੰਦਿਆਂ ਦਾ ਲੋਨ ਦੇ ਚੱਕਰ 'ਚ ਰਹਿ ਗਏ ਸੀ। ਆਪਾਂ ਗੱਡੀ ਜਿਹਨੇ ਕੈਸ਼ ਲੈਣੀ ਹੈ, ਹੁਣੇ ਫੋਨ ਕਰਕੇ ਬੁੱਕ ਕਰ ਸਕਦਾ।
ਠੀਕ ਹੈ ਜੀ। ਤੇ ਇਹਦੀ ਡਾਊਨ ਪੇਮੈਂਟ ਕਿੰਨੀ?
ਇਹਦੀ ਡਾਊਨ ਪੇਮੈਂਟ ਪੰਜਾਹ ਹਜ਼ਾਰ ਹੀ ਚਾਹੀਦੀ ਆ, ਬਟ ਸਿਬਲ ਬਿਲਕੁਲ ਓਕੇ ਵਾਲੇ ਬੰਦੇ ਦਾ ਆਪਾਂ ਲੋਨ ਕਰਾਂਗੇ, ਨਹੀਂ ਤਾਂ ਜਿਹੜਾ ਕੈਸ਼ ਪਹਿਲੇ ਲੈ ਕੇ ਜਾਊਗਾ, ਆਪਾਂ ਗੱਡੀ ਦੇ ਦੇਣੀ ਹੈ।
ਜੀ। ਤੇ ਅੱਗੇ ਆ ਗਈ ਬਾਈ ਜੀ ਆਟੋਮੈਟਿਕ K ਦਸ, ਦੱਸਿਓ ਭਾਜੀ ਗੱਡੀ ਬਾਰੇ।
ਭਾਜੀ, ਅਠਾਰਾਂ ਮਾਡਲ ਆਟੋਮੈਟਿਕ K ਦਸ ਆ, ਪਹਿਲੇ ਨਾਂ ਦੀ ਗੱਡੀ ਆ, ਗੱਡੀ ਚੱਲੀ ਆ ਸਿਰਫ ਪੈਂਤੀ ਹਜ਼ਾਰ ਕਿਲੋਮੀਟਰ।
ਹੂੰ ਓਕੇ।
ਇਹ ਵੀ ਗੱਡੀ ਹਜੇ ਜਸਟ ਹਜੇ ਰਾਤੀ ਆਈ ਹੈ ਤਿਆਰ, ਡਰਾਈ ਕਲੀਨ ਕੰਪਾਊਂਡ ਤਿਆਰ ਕਰਾ ਕੇ ਦਵਾਂਗੇ ਅਲੋਏ ਪਏ ਹੋਏ ਆ ਗੱਡੀ ਨੂੰ ਤੇ ਗੱਡੀ ਦਾ ਰੇਟ ਹੈਗਾ ਆ, ਆਟੋਮੈਟਿਕ ਵੈਸੇ ਘੱਟ ਮਿਲਦੀਆਂ ਆ K ਦਸ, ਬਹੁਤ ਵਾਜਬ ਰੇਟ ਰੱਖਿਆ ਆਪਾਂ ਇਹਦਾ, ਦੇ ਦਾਂਗੇ ਗੱਡੀ ਸਿਰਫ ਤਿੰਨ ਲੱਖ ਸੱਠ ਹਜ਼ਾਰ ਰੁਪਏ ਦੀ।
ਜੀ। ਜੀ। ਹੂੰ ਕੀ ਬਾਤ ਹੈ, ਤਿੰਨ ਲੱਖ ਸੱਠ ਹਜ਼ਾਰ ਚ ਅਠਾਰਾਂ ਮਾਡਲ ਆਟੋਮੈਟਿਕ K ਦਸ ਮਿਲ ਜੂਗਾ ਜੀ। ਕੰਡੀਸ਼ਨ ਦੀ ਬਹੁਤ ਸਾਫ਼ ਸੁਥਰੀ ਕਾਰ ਹੈ, ਤੁਹਾਨੂੰ ਡਰਾਈ ਕਲੀਨ ਕੰਪਾਊਂਡ ਵਗੈਰਾ ਕਰਾ ਕੇ ਐ ਲਿਸ਼ਕਾ ਪੁਸ਼ਕਾ ਕੇ ਗੱਡੀ ਦੇਣੀ ਹੈ। ਤੇ ਡਾਊਨ ਪੇਮੈਂਟ ਭਾਜੀ ਕਿੰਨੀ?
ਡਾਊਨ ਪੇਮੈਂਟ ਇਹਦੀ ਭਾਜੀ ਉਹੀ ਪੰਜਾਹ ਹਜ਼ਾਰ ਰੁਪਈਆ।
ਲੈ ਆਓ ਜੀ, ਬਾਕੀ ਹੋ ਜੂਗਾ ਲੋਨ। ਤੇ ਅੱਗੇ ਗੱਡੀ ਖੜੀ ਆ ਪੁਰਾਣੀ ਸ਼ੇਪ ਦੇ ਵਿੱਚ K ਦਸ, ਜੇ ਕੋਈ ਆਹ ਵੀਰ ਚਾਹੁੰਦਾ ਨਾ ਤਾਂ ਆਹ ਵੀ ਖੜੀ ਆ ਆਪਣੇ ਕੋਲ, ਦੱਸਿਓ ਭਾਜੀ।
ਇਹ ਵੀ ਭਾਜੀ K ਦਸ ਤੋਹਫਾ ਆ ਗੱਡੀ ਹੈਗੀ ਹੈ ਪਹਿਲੇ ਨਾਂ ਦੀ, ਚੱਲੀ ਹੈਗੀ ਹੈ ਪੰਜਾਹ ਬਵੰਜਾ ਹਜ਼ਾਰ ਕਿਲੋਮੀਟਰ।
ਜੀ। ਹੂੰ ਹੂੰ
ਪਰ ਗੱਡੀ ਜਿਹਨੇ ਲੈਣੀ ਹੈ ਕੈਸ਼ ਮਿਲਣੀ ਹੈ, ਕਿਉਂਕਿ ਬੈਂਕ ਵਾਲਿਆਂ ਨੇ ਗਿਆਰਾਂ ਮਾਡਲ ਤੇ ਲੋਨ ਕਰਨੇ ਬੰਦ ਕਰਤੇ।
ਕਰਤੇ, ਬਿਲਕੁਲ।
ਜਿਹੜੇ ਮੇਰੇ ਵੀਰ ਨੇ ਸਾਫ਼ ਸੁਥਰੀ K ਦਸ ਨਵਿਆਂ ਵਰਗੀ ਲੈਣੀ ਹੈ ਤਾਂ ਗੱਡੀ ਦੇ ਦਾਂਗੇ ਇੱਕ ਲੱਖ ਅੱਸੀ ਹਜ਼ਾਰ ਰੁਪਏ ਦੀ, ਉਹ ਵੀ V X I, ਪਹਿਲੇ ਨਾਂ ਦੀ, ਚਾਲੀ ਹਜ਼ਾਰ ਚੱਲੀ K ਦਸ।
ਕੀ ਬਾਤ ਹੈ, ਸਿਰਫ ਚਾਲੀ ਹਜ਼ਾਰ ਕਿਲੋਮੀਟਰ ਚੱਲੀ ਹੈ, ਗਿਆਰਾਂ ਮਾਡਲ V X I K ਦਸ ਆ ਬਾਈ ਜੀ।
ਟਾਇਰ ਜਸਟ ਨਵੇਂ ਪਵਾਏ ਆ।
ਟਾਇਰਾਂ ਤੇ ਝਾਤੀ ਮਰਾ ਦੇ, ਬਿਲਕੁਲ ਨਵੇਂ ਟਾਇਰ ਹਜੇ ਹੁਣ ਪਵਾ ਕੇ ਲਿਆਂਦੇ ਨੇ। ਮੰਨੋ ਗੱਡੀ ਅੰਦਰੋਂ ਚੈੱਕ ਕਰਾ ਮਿੱਤਰਾ, ਬਹੁਤ ਸਾਫ਼ ਸੁਥਰੀ ਕੰਡੀਸ਼ਨ ਦੀ, ਇੱਕ ਲੱਖ ਅੱਸੀ ਹਜ਼ਾਰ ਚ ਦੇ ਦੇਣੀ ਆ ਬਾਈ।
ਬਿਲਕੁਲ ਇੱਕ ਲੱਖ ਅੱਸੀ ਹਜ਼ਾਰ ਰੁਪਏ ਦੀ।
ਲਓ ਮਿੱਤਰੋ,
ਲੋਕੀ ਦੋ ਲੱਖ ਸਵਾ ਦੋ ਲੱਖ ਬਾਜ਼ਾਰ 'ਚ ਮੰਗਦੇ ਇਹਦੇ ਨਾਲ ਦੀਆਂ ਗੱਡੀਆਂ ਦਾ, ਤੇ ਆਪਾਂ ਗੱਡੀ ਗਾਰੰਟੀ ਵਾਲੀ ਗੱਡੀ ਪੂਰੀ ਇੱਕ ਲੱਖ ਅੱਸੀ ਹਜ਼ਾਰ।
ਕੰਡੀਸ਼ਨ ਦੀ ਬਾਈ ਬਹੁਤ ਸਾਫ਼ ਸੁਥਰੀ ਗੱਡੀ ਆ। ਜੇ ਤੁਸੀਂ ਗੱਡੀ ਲਵੇ ਆ ਕੇ ਖੜ ਗਏ ਨਾ, ਗੱਡੀ ਦੇਖ ਲਈ ਆਲੇ ਦੁਆਲਾ, ਤਾਂ ਤੁਸੀਂ ਗੱਡੀ ਲਏ ਬਿਨਾਂ ਨਹੀਂ ਮੁੜਦੇ, ਇਹ ਗਾਰੰਟੀ ਆ। ਤੇ ਆਹ ਬਾਈ ਜੀ ਆਲਟੋ ਖੜੀ ਆ, ਦੱਸਿਓ ਜੀ ਇਹਦੇ ਬਾਰੇ।
ਇਹ ਭਾਜੀ ਅਲਟੋ ਜਿਹਦਾ ਬਜਟ ਘੱਟ ਆ, ਤੇ ਗੱਡੀ ਸਿੱਖਣ ਸੱਖਣ ਲਈ ਲੈਣੀ ਹੈ ਇਹ ਸੱਤ ਮਾਡਲ ਦੀ ਅਲਟੋ ਆ, ਆਰਸੀ ਦੀ ਦੋ ਹਜ਼ਾਰ ਅਠਾਈ ਤੱਕ ਪਾਸ ਆ।
ਜੀ। ਠੀਕ ਹੈ।
ਅਲੋਏ ਇਹਨੂੰ ਵੀ ਪਏ ਹੋਏ ਆ ਸੱਤ ਮਾਡਲ ਨੂੰ ਕੰਡੀਸ਼ਨ ਇਹਦੀ ਦੇਖ ਲਓ, ਸੱਤ ਨਹੀਂ ਲੱਗਦੀ ਹੈ, ਪੰਦਰਾਂ ਸੋਲਾਂ ਮਾਡਲ ਹੀ ਲੱਗਦੀ ਹੈ।
ਜੀ।
ਬਿਲਕੁਲ ਸਾਫ਼ ਸੁਥਰੀ ਗੱਡੀ ਹੈ।
ਜੀ ਬਿਲਕੁਲ।
ਮਕੈਨੀਕਲੀ ਪੂਰੀ ਫਿੱਟ ਆ।
ਲਓ ਜੀ,
ਤੇ ਗੱਡੀ ਦਾ ਰੇਟ ਹੈਗਾ ਸਿਰਫ ਤੇ ਸਿਰਫ ਇੱਕ ਲੱਖ ਦਸ ਹਜ਼ਾਰ ਰੁਪਈਆ।
ਇੱਕ ਲੱਖ ਦਸ ਹਜ਼ਾਰ ਦੀ ਪਾਸਿੰਗ ਦੇ ਨਾਲ ਗੱਡੀ ਮਿਲ ਜੂ ਬਾਈ ਜੀ। ਬਹੁਤ ਵਧੀਆ ਕੰਡੀਸ਼ਨ ਦੇ ਵਿੱਚ ਗੱਡੀ ਆ, ਟਾਇਰਾਂ ਦੀ ਕੰਡੀਸ਼ਨ ਵੀ ਵਧੀਆ, ਅਲਾਏ ਵੀ ਸੋਹਣੇ ਪਏ ਹੋਏ ਨੇ। ਤੇ ਗੱਡੀ ਦੇ ਵਿੱਚ ਕੋਈ ਕੰਮ ਖਰਚਾ ਤਾਂ ਨਹੀਂ ਬਾਈ?
ਕੋਈ ਖਰਚਾ ਨਹੀਂ, ਇੱਕ ਰੁਪਈਏ ਦਾ ਖਰਚਾ ਨਹੀਂ, ਪੂਰੀ ਗਾਰੰਟੀ ਆ ਮਕੈਨੀਕਲ ਗੱਡੀ ਦੀ, ਇੰਜਨ ਗੇਅਰ ਦੀ ਲਿਖ ਕੇ ਗਾਰੰਟੀ ਦਵਾਂਗੇ।
ਕੀ ਬਾਤ ਹੈ। ਤੇ ਅੱਗੇ ਆ ਗਈ ਬਾਈ ਜੀ ਡਿਜ਼ਾਇਰ ਕਾਰ, ਦੱਸਿਓ ਭਾਜੀ।
ਆ ਭਾਜੀ ਤੋਹਫਾ ਆ ਡਿਜ਼ਾਇਰ।
ਹੂੰ
ਮਾਡਲ ਜ਼ਰੂਰ ਗੱਡੀ ਦਾ ਤੇਰਾਂ ਆ, ਪਰ ਕੰਡੀਸ਼ਨ ਅੰਦਰੋਂ ਵੀ ਦਿਖਾ ਦਿਓ, ਜਿੱਦਾਂ ਸ਼ੋਰੂਮ ਚੋਂ ਆਪਾਂ ਨਵੀਂ ਕਢਾਈ ਦੀ ਹੈ।
ਹੂੰ
ਗੱਡੀ ਦਾ ਬਹੁਤ ਹੀ ਸਾਫ਼ ਸੁਥਰੀ ਗੱਡੀ, ਸੰਭਾਲੀ ਹੋਈ ਗੱਡੀ ਹੈ।
ਹੂੰ
ਤੇਰਾਂ ਮਾਡਲ ਦੀ ਗੱਡੀ ਹੈ, V D I ਗੇਅਰ ਬਹੁਤ ਟੌਪ ਦਾ ਗੱਡੀ ਦਾ।
V D I diesel ਦੀ,
ਤੇ ਗੱਡੀ ਦਾ ਰੇਟ ਹੈਗਾ ਸਿਰਫ ਤੇ ਸਿਰਫ ਦੋ ਲੱਖ ਪਚਾਨਵੇਂ ਹਜ਼ਾਰ ਰੁਪਈਆ।
ਦੋ ਲੱਖ ਪਚਾਨਵੇਂ ਹਜ਼ਾਰ ਦੀ ਗੱਡੀ ਮਿਲ ਜੂ ਬਾਈ।
ਨਵੇਂ ਸੀਟ ਕਵਰ, ਅੰਦਰ ਲਾਈਟਿੰਗ ਵਗੈਰਾ ਸਾਰੀ ਹੋਈ ਹੋਈ ਹੈ।
ਠੀਕ ਹੈ।
ਓਨਰ ਗੱਡੀ ਦਾ ਜ਼ਰੂਰ ਤੀਜਾ ਆ, ਪਰ ਇੱਕੋ ਘਰ 'ਚ ਹੋਈ ਹੋਈ ਹੈ। ਪੁਰਾਣੀਆਂ ਆਰਸੀਆਂ ਵੀ ਨਾਲ ਦਿਖਾਵਾਂਗੇ।
ਐਂਬੀਐਂਸ ਲਾਈਟ ਲੱਗੀ ਹੋਈ ਆ, ਐਂਡਰੋਇਡ ਪਲੇਅਰ ਲੱਗਿਆ ਹੋਇਆ, ਸੀਟ ਕਵਰ ਨਵੇਂ, ਸੱਤਰ ਮੈਟ ਲੱਗੇ ਹੋਏ ਨੇ, ਮਤਲਬ ਸਭ ਕੁਝ ਡਨ ਆ ਬਾਈ ਜੀ ਗੱਡੀ ਦੇ।
ਗੱਡੀ ਤੇ ਇੱਕ ਰੁਪਈਏ ਦਾ ਵੀ ਖਰਚਾ ਨਹੀਂ ਹੈਗਾ ਜੀ, ਇੱਕ ਰੁਪਈਆ ਵੀ ਕੀ ਹੁੰਦਾ ਆ। ਤੇ ਰੇਟ ਵੀ ਬਿਲਕੁਲ ਵਾਜਬ ਰੱਖਿਆ, ਦੋ ਲੱਖ ਪਚਾਨਵੇਂ ਹਜ਼ਾਰ ਤੁਹਾਨੂੰ ਆਪਾਂ ਤੇਰਾਂ ਮਾਡਲ ਡੀਜ਼ਲ ਦੀ ਡਿਜ਼ਾਇਰ ਦੇ ਰਹੇ ਹਾਂ।
V D I ਉਹ ਵੀ। ਤੇ ਡਾਊਨ ਪੇਮੈਂਟ ਕਿੰਨੀ ਭਾਜੀ?
ਡਾਊਨ ਪੇਮੈਂਟ ਇਹਦੀ ਭਾਜੀ ਉਹੀ ਪੰਜਾਹ ਹਜ਼ਾਰ ਹੀ ਚਾਹੀਦੀ ਹੈ।
ਠੀਕ ਹੈ।
ਬਾਕੀ ਸਾਰਾ ਲੋਨ ਹੋ ਜਾਏਗਾ।
ਲਓ ਜੀ, ਬਾਕੀ ਹੋ ਜਾਊਗਾ ਲੋਨ। ਤੇ ਅੱਗੇ ਗੱਡੀ ਖੜੀ ਆ ਨਵੀਂ ਸ਼ੇਪ ਦੇ ਵਿੱਚ ਡਿਜ਼ਾਇਰ, ਦੱਸਿਓ ਭਾਜੀ।
ਆਹ ਗੱਡੀ ਹੈ ਜੀ ਪਹਿਲੇ ਨਾਂ ਦੀ, ਡੀਜ਼ਲ ਦੀ ਅਠਾਰਾਂ ਮਾਡਲ, ਜੋ ਕਿ ਬਹੁਤ ਘੱਟ ਮਿਲਦੀ ਹੈ ਡੀਜ਼ਲ ਦੀ ਡਿਜ਼ਾਇਰਾਂ, ਉਹ ਵੀ ਪਹਿਲੇ ਨਾਂ ਦੀ ਆ।
ਹੂੰ
ਤੇ ਗੱਡੀ ਹੈਗੀ ਬੰਪਰ ਟੂ ਬੰਪਰ ਸਾਰੀ ਓਰੀਜਨਲ।
ਹੂੰ
ਕੰਡੀਸ਼ਨ ਗੱਡੀ ਦੀ ਬਿਲਕੁਲ ਨਵਿਆਂ ਵਰਗੀ ਆ ਅੰਦਰ ਬਿਲਕੁਲ ਨਵੇਂ ਸੀਟ ਕਵਰ, ਹਰ ਚੀਜ਼ ਗੱਡੀ ਦੀ ਓਕੇ ਆ, ਗਾਰੰਟੀ ਨਾਲ ਚੱਲੀ ਆ, ਮੀਟਰ ਦੀ ਵੀ ਪੂਰੀ ਫੁੱਲ ਗਾਰੰਟੀ ਆ।
ਜੀ। ਠੀਕ ਹੈ।
ਤੇ ਗੱਡੀ ਦਾ ਰੇਟ ਹੈਗਾ ਸਿਰਫ ਤੇ ਸਿਰਫ ਛੇ ਲੱਖ ਪੰਦਰਾਂ ਹਜ਼ਾਰ ਰੁਪਏ, ਉਹ ਵੀ ਇਹਦਾ ਫਿਕਸ ਪ੍ਰਾਈਸ ਆ।
ਕੀ ਬਾਤ ਹੈ, ਛੇ ਲੱਖ ਪੰਦਰਾਂ ਹਜ਼ਾਰ ਦੀ ਗੱਡੀ ਮਿਲ ਜੂ ਬਾਈ ਜੀ। ਪੰਜਾਹ ਸੱਠ ਹਜ਼ਾਰ ਰੁਪਿਆ ਡਾਊਨ ਪੇਮੈਂਟ ਲੈ ਆਓ, ਹਰ ਇੱਕ ਚੀਜ਼ ਐਵਰੀਥਿੰਗ ਡਨ ਆ। ਤੁਸੀਂ ਇੱਕ ਰੁਪਏ ਦਾ ਖਰਚਾ ਨਹੀਂ ਤੁਹਾਨੂੰ ਹੈਗਾ, ਤੇਲ ਪਵਾਉਣਾ ਤੇ ਗੱਡੀ ਚਲਾਉਣੀ।
ਇੰਸ਼ੋਰੈਂਸ ਵੀ ਗੱਡੀ ਦੀ ਫੁੱਲ ਆ।
ਠੀਕ ਹੈ ਜੀ। ਤੇ ਅੱਗੇ ਆ ਗਈ ਐਕਸੈਂਟ ਕਾਰ ਜੀ।
ਆਹ ਭਾਜੀ ਗੱਡੀ ਹੈਗੀ ਹੈ ਹੰਡੂਈ ਦੀ ਐਕਸੈਂਟ ਇਹ ਵੀ ਗੱਡੀ ਬਹੁਤ ਜ਼ਿਆਦਾ ਸਾਂਭੀ ਹੋਈ, ਪਹਿਲੇ ਨਾਂ ਦੀ।
ਜੀ। ਠੀਕ ਹੈ।
ਤੇ ਗੱਡੀ ਹੈਗੀ ਸਭ ਤੋਂ top model, push button start ਵਾਲੀ।
ਠੀਕ ਹੈ ਜੀ।
ਫਸਟ ਓਨਰ, ਇਹਦੀ ਵੀ ਫੁੱਲ ਇੰਸ਼ੋਰੈਂਸ, ਦੋਨੇ ਚਾਬੀਆਂ, ਸਰਵਿਸ ਬੁੱਕ ਨਾਲ ਮਿਲੂਗੀ।
ਜੀ।
ਤੇ ਗੱਡੀ ਦਾ ਰੇਟ ਬਿਲਕੁਲ ਹੀ ਜਾਇਜ਼ ਰੇਟ, ਸਿਰਫ ਦੋ ਲੱਖ ਨੱਬੇ ਹਜ਼ਾਰ ਚ ਆਪਾਂ ਤੁਹਾਨੂੰ ਆਹ ਦੇ ਦਾਂਗੇ ਟੋਪ ਮਾਡਲ ਦੀ ਡੀਜ਼ਲ ਦੀ ਐਕਸੈਂਟ, ਛੱਬੀ ਸਤਾਈ ਦੀ ਐਵਰੇਜ।
ਲਓ ਜੀ, top model Accent, push button start ਵਾਲੀ, ਡੀਜ਼ਲ ਦੀ, ਐਵਰੇਜ ਪੱਖੋਂ ਚੰਗੀ, ਮਾਡਲ ਦੋ ਹਜ਼ਾਰ ਚੌਦਾਂ।
ਚੌਦਾਂ, ਪਹਿਲੇ ਨਾਂ ਦੀ, ਫੁੱਲ ਇੰਸ਼ੋਰੈਂਸ, ਦੋਨੇ ਚਾਬੀਆਂ, ਸਾਰਾ ਕੁਝ।
ਟਾਇਰ ਟੱਪਾ ਵੀ ਪੂਰਾ ਵਧੀਆ ਪਿਆ ਹੋਇਆ ਗੱਡੀ ਦੇ ਵਿੱਚ, ਇੱਕ ਰੁਪਈਆ ਉੱਪਰ ਨਹੀਂ ਤੁਸੀਂ ਲਾਉਣਾ, ਤੇਲ ਪਵਾਉਣਾ ਤੇ ਗੱਡੀ ਚਲਾਉਣੀ ਆ। ਤੇ ਭਾਜੀ ਡਾਊਨ ਪੇਮੈਂਟ ਕਿੰਨੀ?
ਡਾਊਨ ਪੇਮੈਂਟ ਦੀ ਜਿਹਦਾ ਪੂਰਾ ਵੀ ਲੋਨ ਹੋ ਜਾਊਗਾ, ਵੈਸੇ ਪੰਜਾਹ ਹਜ਼ਾਰ ਰੁਪਇਆ ਤੁਸੀਂ ਲਾ ਲਓ।
ਹਾਂ, ਮਿਨੀਮਮ ਪੰਜਾਹ ਹਜ਼ਾਰ ਰੁਪਈਆ ਦੇ ਦਿਓ ਬਾਈ, ਬਾਕੀ ਹੋ ਜੂ ਲੋਨ ਜੇ ਤੁਹਾਡੀ ਪ੍ਰੋਫਾਈਲ ਜ਼ਿਆਦਾ ਵਧੀਆ।
ਤਾਂ ਤੁਹਾਡਾ ਸਾਰਾ ਵੀ ਲੋਨ ਹੋ ਸਕਦਾ, ਉਹ ਚੈੱਕ ਕਰਕੇ ਪਤਾ ਲੱਗੂਗਾ। ਅੱਗੇ ਆ ਗਈ ਬਾਈ ਜੀ ਕਾਲੇ ਰੰਗ ਦੀ ਇਨੋਵਾ, ਉਹ ਵੀ ਟੌਪ ਵਾਲਾ ਵੀ ਵੇਰੀਐਂਟ। ਦੱਸਿਓ ਭਾਜੀ ਗੱਡੀ ਬਾਰੇ।
ਭਾਜੀ, ਗੱਡੀ ਪਹਿਲੇ ਨਾਂ ਦੀ ਹੈ, ਡੇਢ ਲੱਖ ਕਿਲੋਮੀਟਰ ਕੰਪਨੀ ਰਿਕਾਰਡ ਨਾਲ ਚੱਲੀ ਆ ਪਿਛਲੀ ਆਪਾਂ ਵੀਡੀਓ ਪਾਈ ਸੀ, ਗੱਡੀ ਹਜੇ ਆਈ ਸੀ, ਤਿਆਰ ਨਹੀਂ ਸੀ ਹੋਈ।
ਜੀ। ਤਿਆਰ ਨਹੀਂ ਸੀ ਹੋਈ ਜੀ।
ਤੇ ਗੱਡੀ ਅੱਜ ਬਿਲਕੁਲ ਬ੍ਰੈਂਡ ਨਿਊ ਟਾਇਰ ਪਏ ਤੇ ਹੈ, ਸੀਟ ਕਵਰ ਵੀ ਨਵੇਂ ਪਾਤੇ ਹੈ।
ਹੂੰ
ਗੱਡੀ ਬਿਲਕੁਲ ਸਰਵਿਸ ਵਗੈਰਾ ਹੋ ਕੇ, ਇਸ ਲਈ ਗੱਡੀ ਤੇ ਇੱਕ ਰੁਪਈਏ ਦਾ ਖਰਚਾ ਨਹੀਂ ਹੈ।
ਹੂੰ
ਗੱਡੀ ਦੀ ਆਰਸੀ ਮਿਲੂਗੀ ਦੋ ਹਜ਼ਾਰ ਤੀਹ ਤੱਕ ਪਾਸ, ਤੇ ਗੱਡੀ ਦਾ ਰੇਟ ਹੈਗਾ ਆ ਬਿਲਕੁਲ ਵਾਜਬ, ਜੋ ਕਿਹਾ ਸੀਗਾ ਢਾਈ ਲੱਖ ਰੁਪਏ ਦੇ ਵਿੱਚ ਤੀਹ ਤੱਕ ਪਾਸ, ਪਹਿਲੇ ਨਾਂ ਦੀ ਵੀ ਵੇਰੀਐਂਟ ਦੀ ਇਨੋਵਾ ਮਿਲ ਜੂਗੀ।
ਇਹ ਵੀ ਕਿਹਾ ਸੀਗਾ ਕਿ ਸੀਟ ਕਵਰ ਨਵੇਂ ਪਵਾ ਕੇ ਦੇਵਾਂਗੇ।
ਬਿਲਕੁਲ ਪਵਾਤੇ ਆ ਜੀ।
ਟਾਇਰ ਨਵੇਂ ਪਵਾ ਕੇ ਦੇਵਾਂਗੇ।
ਦੋ ਵੀ ਪਵਾਤੇ ਆ ਜੀ।
ਟਾਇਰ ਵੀ ਨਵੇਂ ਪਵਾਤੇ, ਸੀਟ ਕਵਰ ਵੀ ਨਵੇਂ ਪਵਾਤੇ, ਢਾਈ ਲੱਖ ਰੁਪਇਆ ਲੈ ਕੇ ਆਉਣਾ ਤੇ ਗੱਡੀ ਲੈ ਜਾਣੀ ਆ।
ਬਿਲਕੁਲ ਜੀ, ਵੀਹ ਮਾਡਲ ਦੀ।
ਜੀ।
ਬਿਲਕੁਲ ਮਕੈਨੀਕਲੀ ਟੌਪ ਕਲਾਸ ਗੱਡੀ, ਜਿਹੜਾ ਗੱਡੀ ਚਲਾ ਲੂਗਾ ਵਿੱਚ ਬਹਿ ਕੇ ਕਹੂਗਾ ਪੈਸੇ ਗਿਣ ਲਓ ਬਸ।
ਬਿਲਕੁਲ। ਅੱਗੇ ਆ ਗਈ ਬਾਈ ਜੀ ਟਾਟਾ ਦੀ ਜੈਸਟ ਕਾਰ, ਐਵਰੇਜ ਪੱਖੋਂ ਇਹ ਵੀ ਗੱਡੀ ਬਹੁਤ ਚੰਗੀ ਆ। ਦੱਸਿਓ ਭਾਜੀ ਗੱਡੀ ਬਾਰੇ।
ਭਾਜੀ, ਟਾਟਾ ਦੀ ਜੈਸਟ ਆ, ਮਾਡਲ ਵੀ ਪੰਦਰਾਂ, ਰਜਿਸਟਰਡ ਸੋਲਾਂ ਤੇ ਗੱਡੀ ਹੈਗੀ ਹੈ ਪਹਿਲੇ ਨਾਂ ਦੀ।
ਹੂੰ ਠੀਕ ਹੈ ਜੀ।
ਗੱਡੀ ਤੇ ਇੱਕ ਰੁਪਈਏ ਦਾ ਵੀ ਖਰਚਾ ਨਹੀਂ ਹੈ, ਸਰਵਿਸ ਵੀ ਤਾਜ਼ੀ ਹੋ ਗਈ ਹੈ, ਕੋਈ ਐਕਸੀਡੈਂਟ ਨਹੀਂ, ਇੰਜਨ ਗੇਅਰ ਦੀ ਪੂਰੀ ਫੁੱਲ ਗਾਰੰਟੀ।
ਠੀਕ ਹੈ।
ਤੇ ਗੱਡੀ ਦਾ ਰੇਟ ਵੀ ਇਹੋ ਜਿਹਾ ਦੇ ਦਾਂਗੇ ਕਿ ਸਾਰਾ ਵੀ ਲੋਨ ਹੋ ਜਾਊਗਾ, ਸਿਬਲ ਤੁਹਾਡਾ ਓਕੇ ਚਾਹੀਦਾ ਆ।
ਜੀ।
ਗੱਡੀ ਦੇ ਦਾਂਗੇ ਸਿਰਫ ਤੇ ਸਿਰਫ ਦੋ ਲੱਖ ਪਚਾਸੀ ਹਜ਼ਾਰ ਰੁਪਏ ਦੇ ਵਿੱਚ ਡੀਜ਼ਲ ਦੀ ਜੈਸਟ, ਉਹ ਵੀ ਪੰਦਰਾਂ ਰਜਿਸਟਰਡ ਸੋਲਾਂ।
ਕੀ ਬਾਤ ਹੈ, ਦੋ ਲੱਖ ਪਚਾਸੀ ਹਜ਼ਾਰ ਦੀ, ਪੰਦਰਾਂ ਰਜਿਸਟਰ ਸੋਲਾਂ, ਡਿੱਗੀ ਵਾਲੀ ਲੰਮੀ ਕਾਰ।
ਉਹ ਵੀ ਪਹਿਲੇ ਨਾਂ ਦੀ।
ਪਹਿਲੇ ਨਾਂ ਦੀ। ਤੇ ਇਸ ਰੇਟ ਦੇ ਵਿੱਚ ਬਾਈ ਜੀ ਲੰਮੀ ਕਾਰ ਤੁਹਾਨੂੰ ਕੋਈ ਵੀ ਨਹੀਂ ਮਿਲਣੀ ਇਦੋਂ ਇਲਾਵਾ। ਤੇ ਭਾਜੀ, ਡਾਊਨ ਪੇਮੈਂਟ ਕਿੰਨੀ ਚਾਹੀਦੀ ਹੈ?
ਡਾਊਨ ਪੇਮੈਂਟ ਤੁਹਾਨੂੰ ਦੱਸਿਆ, ਜੇ ਤਾਂ ਸਿਬਲ ਵਧੀਆ ਸਾਰਾ ਵੀ ਲੋਨ ਹੋ ਜਾਊਗਾ, ਨਹੀਂ ਤਾਂ ਚਾਲੀ ਪੰਤਾਲੀ ਹਜ਼ਾਰ ਲਾ ਕੇ ਚੱਲੋ।
ਠੀਕ ਹੈ ਜੀ।
ਲਿਆ ਕੇ ਲੋਨ ਹੋ ਜਾਏਗਾ।
ਤੇ ਅੱਗੇ ਆ ਗਈ ਵੋਕਸਵੈਗਨ ਦੀ ਐਮੀਓ ਕਾਰ, ਦੱਸਿਓ ਭਾਜੀ।
ਐਮੀਓ। ਅੱਗੇ ਤੁਹਾਨੂੰ ਆਪਾਂ ਪੈਟਰੋਲ ਦਿਖਾਈ ਹੈ ਜੀ, ਇਹ ਹੈਗੀ ਹੈ ਡੀਜ਼ਲ ਦੀ।
ਜੀ।
ਮਾਡਲ ਹੈਗਾ ਸਤਾਰਾਂ, ਰਜਿਸਟਰਡ ਹੈਗੀ ਅਠਾਰਾਂ।
ਠੀਕ ਹੈ।
ਤੇ ਗੱਡੀ ਦਾ ਰੇਟ ਇਹਦਾ ਅਸੀਂ ਬਹੁਤ ਹੀ ਵਾਜਬ ਰੱਖਤਾ ਅੱਜ। ਪਹਿਲੇ ਚਾਰ ਪੰਦਰਾਂ ਆਪਾਂ ਤੁਹਾਡੇ ਕੋਲ ਕਿਹਾ ਸੀਗਾ, ਅੱਜ ਰੇਟ ਘਟਾਤਾ ਆ। ਗੱਡੀ ਦੇ ਦਾਂਗੇ ਤਿੰਨ ਲੱਖ ਪਚਾਨਵੇਂ ਹਜ਼ਾਰ ਰੁਪਏ ਦੀ।
ਤਿੰਨ ਲੱਖ ਪਚਾਨਵੇਂ ਹਜ਼ਾਰ ਦੀ।
ਸਤਾਰਾਂ, ਰਜਿਸਟਰਡ ਅਠਾਰਾਂ।
ਠੀਕ ਹੈ।
ਗੱਡੀ ਬਹੁਤ ਨਵੀਂ, ਸੈਕਿੰਡ ਓਨਰ ਦੀ ਗੱਡੀ ਆ।
ਜੀ, ਵਧੀਆ ਐਵਰੇਜ ਵਾਲੀ ਕਾਰ ਆ, ਚੰਗੀ ਕਾਰ ਆ, ਆਈ ਟੈਨ ਕਾਰ।
ਇਹ ਭਾਜੀ ਬਹੁਤ ਨਵੀਂ ਡਾਕਟਰ ਡਰਿਵਨ ਕਾਰ ਆ।
ਹੂੰ
ਦੋ ਹਜ਼ਾਰ ਨੌਂ ਮਾਡਲ ਹੈ, ਉਨੱਤੀ ਤੱਕ ਇਹਦੀ ਆਰਸੀ ਪਾਸ ਆ।
ਠੀਕ ਹੈ ਜੀ।
ਠੀਕ ਹੈ ਜੀ, ਫਸਟ ਓਨਰ, ਪੈਂਹਠ ਹਜ਼ਾਰ ਚੱਲੀ ਦੀ ਵੀ ਗਾਰੰਟੀ ਹੈ।
ਹੂੰ
ਕੰਪਨੀ 'ਚ ਸਰਵਿਸਾਂ ਹੋਈਆਂ ਅੱਜ ਤੱਕ ਸਾਰੀਆਂ, ਤੇ ਗੱਡੀ ਦਾ ਰੇਟ ਵੀ ਬਿਲਕੁਲ ਵਾਜਬ ਰੱਖਿਆ ਹੈ। ਗੱਡੀ ਦੇ ਦਾਂਗੇ ਸਿਰਫ ਇੱਕ ਲੱਖ ਪੈਂਹਠ ਹਜ਼ਾਰ ਰੁਪਏ ਦੀ।
ਕੀ ਬਾਤ ਹੈ।
ਉਨੱਤੀ ਤੱਕ ਆਰਸੀ ਪਾਸ।
ਲਓ ਜੀ, ਉਨੱਤੀ ਤੱਕ ਆਰਸੀ ਪਾਸ ਮਿਲੂ। ਐ ਮੰਨੋ ਚਾਰ ਸਾਲ ਤੁਹਾਨੂੰ ਆਲੇ ਦੁਆਲੇ ਝਾਕਣ ਦੀ ਲੋੜ ਨਹੀਂ, ਦੱਬ ਕੇ ਨਜ਼ਾਰੇ ਲਓ। ਬਹੁਤ ਘੱਟ ਰੇਟ ਦੇ ਵਿੱਚ ਗੱਡੀ। ਇਹਨਾਂ 'ਚੋਂ ਕੋਈ ਵੀ ਕਾਰ ਲੈਣੀ ਆ ਤੁਸੀਂ ਆਉਣਾ Bittu car bazar Jalandhar, ਸਕਰੀਨ ਤੇ ਚੱਲਦੇ ਨੇ ਨੰਬਰ, ਕਾਲ ਕਰਕੇ ਸਾਈ ਪਾਹੇ ਗੱਡੀ ਬੁੱਕ ਕਰ ਸਕਦੇ ਹੋ। ਬਾਕੀ ਵੀਡੀਓ ਨੂੰ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ ਬਾਈ, ਦੱਬ ਕੇ ਕਰ ਦਿਓ ਸ਼ੇਅਰ। ਸਤਿ ਸ਼੍ਰੀ ਅਕਾਲ।